ਦਿਲ 'ਚ ਵਸਾਇਆ ਤੁਹਾਡਾ ਮਾਣ ਸਤਿਕਾਰ, ਜਿਹਦੇ ਨਸ਼ੇ ਵਿੱਚ ਲਾਵਾਂ ਮੈਂ ਉਡਾਰੀਆਂ। ਵੱਡਿਆਂ ਦਾ ਸਾਥ ਮਿਲੇ, ਛੋਟਿਆਂ ਦਾ ਪਿਆਰ ਮਿਲੇ, ਮੈਨੂੰ ਮਾਪਿਆਂ ਸਿਖਾਈਆਂ ਗੱਲਾਂ ਸਾਰੀਆਂ, ਮੈਨੂੰ ਮਾਪਿਆਂ ਸਿਖਾਈਆਂ ਗੱਲਾਂ ਸਾਰੀਆਂ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਸਲਾਮ। ਸੋ ਤੁਸੀਂ ਦੇਖ ਰਹੇ ਹੋ ਜੀ just punjabi live ਤੇ ਮੈਂ ਤੁਹਾਡਾ ਦੋਸਤ ਤੇ ਹੋਸਟ ਗੁਰਬਾਜ ਗਿੱਲ। ਸੋ ਜਿੱਦਾਂ ਕਿ ਤੁਹਾਡੇ ਨਾਲ ਨਵੀਆਂ ਨਵੀਆਂ ਸ਼ਖਸੀਅਤਾਂ ਨੂੰ ਆਪਾਂ ਮਿਲਾਉਂਦੇ ਰਹਿੰਦੇ ਹਾਂ, ਸੋ ਇਸੇ ਲੜੀ ਦੇ ਵਿੱਚ ਅੱਜ ਅਸੀਂ ਪਹੁੰਚੇ ਜੀ ਮਾਨਸਾ ਜ਼ਿਲ੍ਹੇ ਦੇ ਪਿੰਡ ਟਾਹਨੀਆਂ ਵਿਖੇ। ਸੋ ਇੱਥੋਂ ਦਾ ਹੀ ਇੱਕ ਗਾਇਕ ਤੇ ਗੀਤਕਾਰ ਬਹੁਤ ਹੀ, ਜਿਨ੍ਹਾਂ ਦੇ ਗੀਤ ਵੀ ਕਾਫੀ ਜ਼ਿਆਦਾ ਹਿੱਟ ਹੋਏ ਆ ਤੇ ਉਹਨਾਂ ਨੇ ਆਪਣੀ ਆਵਾਜ਼ ਦੇ ਵਿੱਚ ਹੀ ਤਿੰਨ ਚਾਰ Song ਪਿੱਛੇ ਕਰਵਾਏ ਹੋਏ ਆ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਸੋ ਅਸੀਂ ਤੁਹਾਡੀ ਗੱਲਬਾਤ ਕਰਵਾ ਰਹੇ ਹਾਂ ਜੱਗੇ ਕੇ ਨਾਲ। ਸੋ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸੋ ਆਓ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਜਸਟ ਪੰਜਾਬੀ।
ਹਾਂਜੀ, ਪਹਿਲਾਂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਸਟ ਪੰਜਾਬੀ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਕਹਿੰਦੇ ਹਾਂ।
ਤੇ ਬਾਈ ਜੀ, ਜਿੱਦਾਂ ਕਿ ਇੱਕ ਰਸਮੀ ਜਿਹਾ ਸਵਾਲ ਹੁੰਦਾ ਸਾਰਿਆਂ ਲਈ ਵੀ ਤੁਸੀਂ ਆਪਣੇ ਪਹਿਲਾਂ ਸਭ ਤੋਂ ਪਹਿਲਾਂ ਵੀ ਆਪਣੇ ਪਰਿਵਾਰਕ ਪਿਛੋਕੜ ਬਾਰੇ ਸਾਨੂੰ ਦੱਸੋ, ਉਸ ਤੋਂ ਬਾਅਦ ਆਪਾਂ ਅੱਗੇ ਗਾਇਕੀ ਲਾਈਨ ਦੀ, ਤੁਹਾਡੀ ਗੀਤਕਾਰੀ ਲਾਈਨ ਦੀ ਗੱਲ ਕਰਾਂਗੇ।
ਹਾਂਜੀ। ਹਾਂਜੀ। ਹਾਂ ਹਾਂਜੀ।
ਹਾਂਜੀ।
ਪਰਿਵਾਰਕ ਪਿਛੋਕੜ ਤਾਂ ਇਹੀ ਹੈ ਜੀ, ਮੰਨ ਕੇ ਚੱਲੋ ਆਪਾਂ ਜੱਦੀ ਪਿੰਡ ਇੱਥੇ ਹੀ ਰਹੇ ਹਾਂ ਟਾਂਡੀਆਂ ਦੇ ਜੀ।
ਹਾਂਜੀ।
ਹਾਂਜੀ, ਦਾਦਾ ਜੀ ਵੀ ਤੋਂ ਲੈ ਕੇ ਪਹਿਲਾਂ ਤੋਂ ਇੱਥੇ ਹੀ, ਮੰਨ ਕੇ ਜੱਦੀ ਪਿੰਡ ਹੀ ਹੈ ਇਹ ਆਪਣਾ।
ਅੱਛਾ ਜੀ।
ਹਾਂ, ਪਰਿਵਾਰ ਦੇ ਵਿੱਚ ਬਸ ਅਸੀਂ ਹੁਣ ਤਿੰਨ ਮੈਂਬਰ ਹਾਂ।
ਹਾਂਜੀ।
ਵਾਈਫ ਹੈ, ਇੱਕ ਬੱਚਾ ਹੈ। ਤੇ ਜਿਹੜਾ ਇਹ ਗਾਇਕੀ ਵਾਲਾ ਸ਼ੌਂਕ ਹੈ, ਜਦੋਂ ਧਰਮਪ੍ਰੀਤ ਦੀ ਕੈਸਟ ਆਈ ਸੀ, ਜੇ ਤੇਥੋਂ ਨਹੀਂ ਨਿਭਦੀ, ਤੇ ਉਹ ਕੈਸਟ ਨੂੰ ਦੇਖ ਕੇ ਫਿਰ ਕੁਲਦੀਪ ਰਸੀਲਾ ਜਦੋਂ ਗਾਉਂਦਾ ਹੁੰਦਾ ਤੇ ਉਦੋਂ ਐਂ ਲੱਗਦਾ ਵੀ ਇਹ ਛੋਟਾ ਜਿਹਾ ਜਵਾਕ ਗਾਉਂਦਾ ਯਾਰ, ਆਪਾਂ ਵੀ ਗਾਈਏ।
ਹਾਂਜੀ। ਆਪਾਂ ਵੀ ਗਾ ਸਕਦੇ ਹਾਂ।
ਹਾਂ, ਬਸ ਉੱਥੋਂ ਇਹ ਝੇੜਕ ਲੱਗ ਗਈ ਉਹਨੂੰ ਸੁਣਦੇ ਸੁਣਦੇ।
ਅੱਛਾ ਜੀ। ਅੱਛਾ ਜੀ।
ਹਾਂਜੀ।
ਅੱਛਾ, ਕਿਸੇ ਨੂੰ ਤੁਸੀਂ ਆਪਣੇ ਗੀਤਕਾਰੀ, ਸਭ ਤੋਂ ਪਹਿਲਾਂ ਤੁਹਾਡੀ ਗੀਤਕਾਰੀ ਆ, ਗਾਇਕੀ ਲਾਈਨ 'ਚ ਤੁਸੀਂ ਹੁਣੇ ਆਏ ਹੋ ਪਿੱਛੇ ਜਿਹੇ, ਹਾਂਜੀ।
ਹਾਂ। ਹਾਂਜੀ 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 ਹਾਂਜੀ।
ਤੇ ਜਿੱਦਾਂ ਕਿ ਗੀਤਕਾਰੀ ਦੀ ਗੱਲ ਕਰੀ ਤਾਂ ਤੁਸੀਂ ਕਿਸੇ ਨੂੰ ਆਪਣਾ ਉਸਤਾਦ ਧਾਰਿਆ, ਕਿਸੇ ਕੋਲੋਂ ਇਹ ਸਿੱਖਿਆ ਗ੍ਰਹਿਣ ਕੀਤੀ?
ਹਾਂਜੀ ਹਾਂਜੀ। ਇਹ ਨਾ ਜੀ ਹਰਮਨ ਸਿੱਧੂ ਦੀ ਕੈਸਟ ਆਈ ਸੀ ਮਿਸ ਪੂਜਾ ਦੇ ਨਾਲ, ਪੇਪਰਾਂ ਦੇ ਵਿੱਚ ਦੋਨੇ ਫੇਲ ਨਾ ਕਰਾਉਣੀ ਮੈਨੂੰ ਲੱਗਦਾ ਹੋਣਾ ਗਾਣਾ, ਪੇਪਰ ਜਾਂ ਪਿਆਰ ਗਾਣਾ ਬਹੁਤ ਹਿੱਟ ਹੋਇਆ ਸੀਗਾ।
ਅੱਛਾ। ਪੇਪਰ ਜਾਂ ਪਿਆਰ। ਹਾਂਜੀ ਹਾਂਜੀ। ਹਾਂਜੀ।
ਇੱਕ ਗਾਣਾ ਸੀਗਾ ਉਹ 'ਚ ਕਦੇ ਕਦੇ ਬਿੱਲੋ ਮੇਰਾ ਦਿਲ ਕਰਦਾ ਰੱਖ ਦਿਆਂ ਕਰਕੇ ਮੋਬਾਇਲ ਬੰਦ ਨੀ, ਤੇ ਉਹਦਾ ਜਦੋਂ ਰਾਈਟਰ ਦੇਖਿਆ, ਬੋਹੜ ਦੰਦੀਵਾਲ ਰਾਈਟਰ ਸੀ ਉਹਦਾ।
ਹਾਂਜੀ।
ਤੇ ਇੱਕ ਗਾਣੇ ਵਿੱਚ ਫਿਰ ਉਹਨੇ ਜਦੋਂ ਪਾਇਆ ਵੀ ਸਰਦੂਲਗੜ੍ਹ ਹੈ ਨਾ, ਤੇ ਮੈਂ ਕਿਹਾ ਚਲੋ ਆਪਣਾ ਹਲਕਾ ਸਰਦੂਲਗੜ੍ਹ ਪੈਂਦਾ ਤੇ ਵੀ ਆਪਣੇ ਏਰੀਏ ਦਾ।
ਹਾਂਜੀ। ਹਾਂ ਬਈ, ਆਪਣੇ ਏਰੀਏ ਦਾ ਆਪਣਾ।
ਹਾਂ, ਫਿਰ ਮੈਂ ਤੇ ਮੇਰਾ ਦੋਸਤ ਉਸ ਵੇਲੇ ਦੇ ਵਿੱਚ ਜਦੋਂ ਹਿੱਟ ਸੀਗਾ ਬੋਹੜ ਦੰਦੀਵਾਲ, ਤੇ ਅਸੀਂ ਉਹਨੂੰ ਫੋਨ ਕਰਕੇ, ਤੇ ਮੇਰਾ ਦੋਸਤ ਡਾਕਟਰ ਗੁਰਸੇਵਕ ਹੈ ਇੱਥੇ ਸਿੱਧੂ, ਤੇ ਅਸੀਂ ਦੋਨੇ ਚਲੇ ਗਏ ਉਹਦੇ ਕੋਲੇ।
ਹਾਂਜੀ।
ਤੇ ਜਦੋਂ ਚਲੇ ਗਏ ਫਿਰ ਉਹਨੂੰ ਇੱਕ ਦੋ ਗਾਣੇ ਮੈਂ ਦੱਸੇ, ਮੈਂ ਕਿਹਾ ਬਾਈ ਜੀ ਮੈਂ ਇੱਦਾਂ ਗਾਣੇ ਲਿਖਦਾ, ਤੇ ਉਹ ਮੈਨੂੰ ਕਹਿੰਦਾ ਵੀ ਯਾਰ ਤੈਨੂੰ ਵੀ ਸਿੱਖਿਆ ਮੈਂ ਦੇ ਦੂੰਗਾ ਇਹਦੇ ਬਾਰੇ, ਗੀਤਕਾਰੀ ਬਾਰੇ।
ਹਾਂਜੀ ਹਾਂਜੀ ਹਾਂਜੀ
ਤੇ ਮੈਂ ਉਹਨੂੰ ਜਦੋਂ ਵੀ ਗਾਣੇ ਲਿਖਿਆ ਕਰਾਂ, ਉਹਨੂੰ ਮੈਂ ਸੁਣਾਇਆ ਕਰਾਂ ਫੋਨ 'ਤੇ।
ਹਾਂਜੀ
ਫਿਰ ਉਹਨੇ ਇੱਕ ਦਿਨ ਜਦੋਂ ਮੈਂ ਗਾਣਾ ਸੁਣਾਇਆ ਉਹਨੂੰ ਹੁਸਨਾਂ ਦਾ ਫੁੱਲ, ਫਿਰ ਉਹ ਕਹਿੰਦਾ ਵੀ ਹੁਣ ਤੂੰ ਬੰਦਾ ਬਣ ਗਿਆ, ਬਸ ਹੁਣ ਤੂੰ ਘੈਂਟ ਲਿਖਣ ਲੱਗ ਗਿਆ।
ਹਾਂਜੀ।
ਹਾਂ, ਵੀ ਉਹ ਬੰਦੇ ਨੇ ਆਪਾਂ ਨੂੰ ਸਿਖਾਇਆ ਬੋਹੜ ਬੰਦੀਵਾਲ ਨੇ, ਉਸੇ ਨੂੰ ਉਸਤਾਦ ਮੰਨਦੇ।
ਵੀ ਤੁਸੀਂ ਉਹਨਾਂ ਨੂੰ ਆਪਣਾ ਪ੍ਰੇਰਨਾ ਸਰੋਤ ਮੰਨਦੇ ਹੋ, ਉਹਨੂੰ ਉਸਤਾਦ ਮੰਨਦੇ ਹੋ।
ਹਾਂਜੀ, ਉਸੇ ਨੂੰ ਉਸਤਾਦ ਮੰਨਦੇ, ਕਿਉਂਕਿ ਜਦੋਂ ਆਪਾਂ ਨੂੰ ਸਿੱਖਿਆ ਉਸਨੇ ਦਿੱਤੀ ਹੈ ਨਾ।
ਹਾਂਜੀ ਹਾਂਜੀ ਹਾਂਜੀ
ਕਿਉਂਕਿ ਮੈਂ ਉਹਨੂੰ ਗਾਣੇ 100-200 ਗਾਣਾ ਸੁਣਾਇਆ, ਉਹਨੇ ਕਦੇ ਜੈਸ ਨਹੀਂ ਕਰੀ।
ਹਾਂਜੀ
ਬਸ ਇੱਥੇ ਜਾ ਕੇ ਜਦੋਂ ਵਧੀਆ ਬਣ ਗਈ ਹੈ ਨਾ ਗੱਲ, ਉਦੋਂ ਦੱਸੀ।
ਹਾਂਜੀ
ਫਿਰ ਉਹਨੇ ਮੈਨੂੰ ਦੱਸਿਆ ਵੀ ਲਾਈਨ ਘੱਟ ਵੱਧ ਨਹੀਂ ਹੋਣੀ ਚਾਹੀਦੀ ਹੈ ਨਾ, ਜਾਂ ਕੋਈ ਵੀ ਆਈਡੀਆ ਬਣਾਇਆ ਕਰ ਪਹਿਲਾਂ ਦਿਮਾਗ ਦੇ ਵਿੱਚ, ਅਤੇ ਵੀ ਉਹਨੂੰ ਇਸ ਤਰ੍ਹਾਂ ਗੀਤ ਨੂੰ ਧਾਰਨ ਕਰੀਦਾ ਉੱਪਰੋਂ ਲੈ ਕੇ ਨੀਚੇ ਤੱਕ, ਵੀ ਸਟੋਰੀ 'ਚ ਵੀ ਨਾ ਫਰਕ ਹੋਵੇ ਹੈ ਨਾ।
ਹਾਂਜੀ ਹਾਂਜੀ ਹਾਂਜੀ। ਠੀਕ। ਹਾਂਜੀ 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 ਹਾਂਜੀ
ਅਤੇ ਤਾਂ ਕਰਕੇ ਬਸ ਉਹਨਾਂ ਦਾ ਵੀ ਆਪਾਂ ਦਿਲੋਂ ਸਤਿਕਾਰ ਕਰਦੇ ਹਾਂ ਬੋਹੜ ਬੰਦੀਵਾਲ ਜੀ ਦਾ, ਜਿਨ੍ਹਾਂ ਨੇ ਆਪਾਂ ਨੂੰ ਸਿੱਖਿਆ ਦਿੱਤੀ ਹੈ ਨਾ।
ਹਾਂਜੀ। ਠੀਕ ਠੀਕ।
ਹਾਂਜੀ ਹਾਂਜੀ।
ਅੱਛਾ ਜੀ, ਹੁਣ ਤੱਕ ਤੁਹਾਡੇ ਕਿੰਨੇ ਕੁ ਗੀਤ ਮਾਰਕੀਟ ਆਏ ਤੇ ਕਿਹੜੇ ਕਿਹੜੇ ਕਲਾਕਾਰਾਂ ਨੇ ਉਹ ਗਾਏ ਆ?
ਮਾਰਕੀਟ ਵਿੱਚ ਬਾਈ ਜੀ ਗਾਣੇ ਤਾਂ 10-12 ਆ ਗਏ, ਅਤੇ ਆਪਣੇ ਗਾਣੇ ਤਿੰਨ ਗਾਣੇ ਤਾਂ ਆਪਣੇ ਜੱਗਾ ਬਰਾੜ ਅਤੇ ਪ੍ਰੀਤ ਲਾਲੀ ਨੇ ਗਾਏ ਸੀਗੇ।
ਹਾਂਜੀ। ਅੱਛਾ ਜੀ।
ਹਾਂਜੀ, ਸੁਰਿੰਦਰ ਮਾਨ, ਕਰਮਜੀਤ ਕੰਮੋ ਨੇ ਆਪਣੇ ਦੋ ਗਾਣੇ ਗਾਏ, ਇੱਕ ਹੁਸਨਾਂ ਦਾ ਫੁੱਲ ਅਤੇ ਨਾ ਸੋਰੀ ਛੱਲੇ ਗਾਣਾ ਇੱਕ, ਇੱਕ ਗੱਲ ਸੁਣ।
ਹੂੰ। ਹਾਂਜੀ।
ਸ਼ਰੀਫ ਦਿਲਦਾਰ ਨੇ ਗਾਇਆ ਸੀ ਹੁਸਨਾਂ ਦਾ ਫੁੱਲ, ਸ਼ਰੀਫ ਦਿਲਦਾਰ ਅਤੇ ਜਸ਼ਨਮੀਤ।
ਅੱਛਾ ਜੀ। ਹਾਂਜੀ
ਇੱਕ ਸੁਖਦੀਪ ਬੱਗਾ ਅਤੇ ਭਾਵਨਾ ਨੂਰ, ਉਹਨਾਂ ਨੇ ਗਾਇਆ ਸੀ ਆਪਣਾ ਗਾਣਾ ਸੰਗ ਦਾ।
ਹਾਂਜੀ।
ਹਾਂਜੀ, ਅਤੇ ਇੱਕ ਵੀਰ ਬਲਜਿੰਦਰ ਨੇ ਗਾਇਆ ਸੀ Song ਆਪਣਾ ਯੰਗ ਮੁੰਡਾ, ਵੀਰ ਬਲਜਿੰਦਰ ਅਤੇ ਕੰਵਲ ਨੂਰ।
ਅੱਛਾ ਜੀ। ਹਾਂਜੀ ਹਾਂਜੀ।
ਹਾਂਜੀ, ਬਾਕੀ ਇੱਕ ਦੋ ਗਾਣੇ ਆਪਾਂ ਆਪ ਕਰੇ ਨੇ ਹੋਏ।
ਅੱਛਾ ਜੀ, ਅੱਛਾ।
ਹਾਂਜੀ ਹਾਂਜੀ।
ਅੱਛਾ, ਜਿੱਦਾਂ ਕਿ ਤੁਸੀਂ ਗੀਤਕਾਰੀ ਕਰਦੇ ਕਰਦੇ ਗਾਇਕੀ ਲਾਈਨ ਵੱਲ ਆਏ, ਤੇ ਇਹ ਕਿਸ ਤਰ੍ਹਾਂ ਫੁਰਨਾ ਫੁਰਿਆ ਤੁਹਾਡੀ ਜ਼ਿੰਦਗੀ ਦੇ ਵਿੱਚ?
ਹਾਂਜੀ। ਇਹ ਬਾਈ ਇਸ ਤਰ੍ਹਾਂ ਫਿਰ ਮੈਂ ਨਾ ਘਰੇ ਡੈਕ 'ਤੇ ਗਾਉਂਦਾ ਰਹਿੰਦਾ ਨਾਲ ਬਰੋਬਰ, ਸ਼ੌਂਕ ਸੀ ਨਾ।
ਹਾਂਜੀ।
ਅਤੇ ਉਹ ਫਿਰ ਮੈਂ ਇੱਕ ਦਿਨ ਸੋਚਿਆ ਮੈਂ ਆਪਾਂ ਵੀ ਗਾਣਾ ਕਰਕੇ ਦੇਖ ਲਈਏ।
ਅੱਛਾ ਜੀ।
ਹਾਂ, ਫਿਰ ਉਹ ਬਾਈ ਮਿਊਜ਼ਿਕ ਅੰਪਾਇਰ ਆ ਬਰਨਾਲੇ ਤੋਂ, ਅਤੇ ਉਹਨਾਂ ਦੇ ਫਿਰ ਮਿਊਜ਼ਿਕ ਦੇ ਵਿੱਚ ਆਪਾਂ ਪਹਿਲਾ ਗਾਣਾ ਕਰਿਆ ਸੀ ਬਾਈ ਜੀ, ਡੌਲਰਾਂ 'ਚ ਖੇਡਦਾ।
ਹਾਂਜੀ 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 ਹਾਂਜੀ। ਅੱਛਾ ਜੀ।
ਹਾਂਜੀ
ਅੱਛਾ, ਕੁਛ ਕੁ ਉਹਦੇ ਬੋਲ ਹੋ ਜਾਣ।
ਹਾਂਜੀ, ਉਹਦੇ ਬੋਲ ਸੀਗੇ, ਕਿਸੇ ਨੂੰ ਵੀ ਪਤਾ ਕਿਵੇਂ ਹੁੰਦੀਆਂ ਕਮਾਈਆਂ, ਬਸ ਆਖ ਦਿੰਦੇ ਮੁੰਡਾ ਡੌਲਰਾਂ 'ਚ ਖੇਡਦਾ। ਹਾਂ, ਇਹ ਸੀ ਉਹ Song ਦੀ ਹੁੱਕ ਲਾਈਨ।
ਅੱਛਾ। ਅੱਛਾ, ਉਸ ਤੋਂ ਬਾਅਦ ਟਰੈਕ ਕਿਹੜੇ ਕਿਹੜੇ ਕਰੇ, ਕਿੰਨੇ ਟਰੈਕ ਤੁਹਾਡੇ ਹੁਣ ਤੱਕ ਮਾਰਕੀਟ ਆਏ ਆ ਤੁਹਾਡੀ ਆਪਣੀ ਆਵਾਜ਼ ਦੇ ਵਿੱਚ?
ਹਾਂਜੀ। ਆਪਣੀ ਆਵਾਜ਼ ਦੇ ਵਿੱਚ ਬਾਈ ਜੀ 4-5 ਟਰੈਕ ਆ ਗਏ ਹੋਣਗੇ, ਅਤੇ ਕੁਛ ਇਸ ਦਾ ਗਾਇਕੀ ਲਾਈਨ 'ਤੇ ਥੋੜ੍ਹਾ ਜਿਹਾ ਧਿਆਨ ਘੱਟ ਕਰਤਾ ਸੀਗਾ।
ਹਾਂਜੀ। ਅੱਛਾ।
ਹਾਂਜੀ, ਅਤੇ ਆਨੰਦ ਮਿਊਜ਼ਿਕ ਦੇ ਵਿੱਚ ਵੀ ਆਏ ਆ, ਦੱਸ ਦੀ ਜੇ ਮਿੱਤਰਾਂ ਦੀ ਲੋੜ ਲੂੜ ਹੋਈ ਜੱਟ ਤਾਰ ਦਾ ਬਣਾ ਦੂਗਾ ਜਹਾਜ਼ ਬੱਲੀਏ।
ਹਾਂਜੀ।
ਅਤੇ ਇੱਕ Song ਸੀਗਾ ਬਾਈ ਜੀ, ਉਹ ਦੋਨੇ ਆਵਾਜ਼ਾਂ ਦੇ ਵਿੱਚ ਹੀ ਮੈਂ ਹੀ ਕਰਿਆ ਸੀਗਾ, ਮੁੰਡਾ ਕੇਜਰੀਵਾਲ ਦੇ ਵਾਂਗੂ ਨਹੀਂ ਫੁੱਲ ਸਹੂਲਤਾਂ ਦੇਊਗਾ, ਉਹ ਕਹਿੰਦੀ ਕੈਪਟਨ ਵਾਂਗੂ ਮੁੱਕਰ ਜਾਏਗਾ ਸੋਨਾ ਖਾ ਕੇ ਬਈ।
ਅੱਛਾ। ਅੱਛਾ, ਇਹਦੇ ਕੁਛ ਕੁ ਬੋਲ ਸੁਣਾ ਦਿਓ ਸਾਨੂੰ ਇੱਕ ਸਟਾਈਲ ਦੇ।
ਹਾਂਜੀ ਹਾਂਜੀ।
ਹਾਂਜੀ।
ਸਮਾਈਲ ਬੜੀ ਸੋਹਣੀ ਐ ਤੇਰੀ ਨੀ ਗੱਲ ਸੁਣ ਰਕਾਨੇ ਮੇਰੀ, ਹਉ ਜੱਟ ਦਾ ਦਿਲ ਤੇਰੇ ਤੇ ਆ ਗਿਆ ਗੁਲਾਬ ਦਾ ਫੂਲ ਤਾਂ ਦੇਊਗਾ, ਹਾਏ ਮੁੰਡਾ ਕੇਜਰੀਵਾਲ ਦੇ ਵਾਂਗੂ ਨੀ ਕੁੱਲ ਸਹੂਲਤਾਂ ਦੇਊਗਾ।
ਪਹਿਲਾਂ ਤਾਂ ਹਰ ਉਹ ਕਹਿੰਦਾ ਵੀ ਫਿਰ ਕੋਈ ਵਾਅਦਿਆਂ ਤੇ ਨਾ ਰਹਿੰਦਾ, ਪਹਿਲਾਂ ਤਾਂ ਹਰ ਇਹੋ ਕਹਿੰਦਾ ਵੀ ਫਿਰ ਕੋਈ ਵਾਅਦਿਆਂ ਤੇ ਨਾ ਰਹਿੰਦਾ। ਚਾਰ ਦਿਨ ਪਿਆਰ ਜਿਹਾ ਕਰਕੇ ਛੱਡ ਜਾਣ ਸੋਚੀ ਪਾ ਕੇ ਵੇ, ਤੂੰ ਕੈਪਟਨ ਵਾਂਗੂ ਮੁੱਕਰ ਜਾਈਂ ਨਾ ਸੌਹਾਂ ਖਾ ਕੇ ਵੇ।
ਹਾਂ
ਅੱਛਾ ਬਾਈ ਜੀ, ਤੁਹਾਡੇ ਤੇ ਇਹ ਇੱਕ ਵੱਖਰਾ ਨਿਵੇਕਲਾ ਗੁਣ ਆ।
ਹਾਂਜੀ।
ਤੇ ਪਰ ਅਸੀਂ ਸੁਣਿਆ ਵੀ ਤੁਸੀਂ ਮੁਹੰਮਦ ਸਦੀਕ ਸਾਹਿਬ ਤੇ ਰਣਜੀਤ ਕੌਰ ਦੀ ਕਾਪੀ ਹੂਬਹੂ ਕਰਦੇ ਹੋ, ਸੋ ਉਹਨਾਂ ਦਾ ਇੱਕ ਗੀਤ ਕੋਈ ਵੀ ਦੋਨੋਂ ਆਵਾਜ਼ਾਂ ਦੇ ਵਿੱਚ।
ਹਾਂਜੀ ਬਾਈ। ਹਾਂਜੀ ਹਾਂਜੀ, ਉਹ ਇੱਕੋ ਹੀ ਗਾਣਾ ਸੀ ਬਸ, ਉਹਦਾ ਮੈਨੂੰ ਵਧੀਆ ਲੱਗਦਾ ਸੀਗਾ, ਉਸੇ ਨੂੰ ਮੈਂ ਗਾ ਲੈਂਦਾ ਸੀਗਾ, ਉਹ ਤਾਂ ਕਰਕੇ ਦੋਨੇ ਆਵਾਜ਼ਾਂ ਦੇ ਵਿੱਚ ਕਰ ਲੈਂਦੇ ਸੀ ਨਾ।
ਹਾਂਜੀ। ਅੱਛਾ ਅੱਛਾ।
ਉਹ ਅਸੀਂ
ਭਾਈ ਲੁੱਕਦੀ ਲੁਕਾਉਂਦੀ ਅੱਧੀ ਰਾਤ ਨੂੰ ਕੀਤਾ ਸੀ ਕਰਾਰ ਮਿੱਤਰਾ, ਸੁੱਤਾ ਜਾਗ ਵੇ ਚੁਬਾਰੇ ਚੜ੍ਹ ਸੌਂ ਗਿਆ ਵਿਆਹ ਦੇ ਚਾਰ ਮਿੱਤਰਾ, ਵਿਆਹ ਦੇ ਚਾਰ ਮਿੱਤਰਾ।
ਉਹ ਬਹਿ ਜਾ ਆਰਾਮ ਨਾਲ ਕਿਹੜੀ ਗੱਲੋਂ ਝੂਰਦੀ, ਤੂੰ ਬਹਿ ਜਾ ਆਰਾਮ ਨਾਲ ਕਿਹੜੀ ਗੱਲੋਂ ਝੂਰਦੀ, ਪਿੱਛੇ ਨਾ ਮੈਂ ਦੂਰ ਹਟਦਾ, ਨੀ ਮੈਂ ਤੇਰੇ ਤੋਂ ਬਗੈਰ ਬਿੱਲੋ ਸੋਹਣੀਏ, ਇੱਕ ਵੀ ਨਾ ਪਲ ਬਚਦਾ, ਇੱਕ ਵੀ ਨਾ ਪਲ ਬਚਦਾ। ਏਦਾਂ ਦੇ।
ਸੋ ਬਹੁਤ ਵਧੀਆ ਬਾਈ ਜੀ, ਬੜੀ ਸੋਹਣੀ ਕੁਆਲਿਟੀ ਹੈ ਇੱਕ ਤੁਹਾਡੇ 'ਚ, ਇੱਕ ਨਿਵੇਕਲੀ ਹੈ ਨਾ, ਜਿਹੜੀ ਕਿ ਤੁਸੀਂ ਦੋਨੋਂ ਆਵਾਜ਼ਾਂ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਸੋ ਇੱਕ ਪਤਾ ਲੱਗਿਆ ਵੀ ਤੁਸੀਂ ਕੁਝ ਕਮੇਡੀ ਗਾਣੇ ਵੀ ਲਿਖੇ। ਸੋ ਹਾਂਜੀ, ਉਹਨਾਂ ਬਾਰੇ ਵੀ ਥੋੜ੍ਹਾ ਜਿਹਾ ਚਾਨਣਾ ਪਾ ਦਿਓ।
ਹਾਂ, ਕਮੇਡੀ ਗਾਣੇ ਵੀ ਲਿਖੇ ਨੇ। ਹਾਂਜੀ ਹਾਂਜੀ।
ਹਾਂਜੀ।
ਕਮੇਡੀ ਗਾਣਾ ਦਾ ਬਾਈ ਜੀ ਇੱਕ ਸ਼ਮਸ਼ੇਰ ਚੀਨੇ ਦਾ Song ਆਇਆ ਸੀ, ਘਰ ਦੇ ਮੈਨੂੰ ਵਿਆਹੁਣ ਦੀਆਂ ਨਿੱਤ ਗੱਲਾਂ ਕਰਦੇ ਨੇ, ਇਹ ਲੱਗ ਜੂ ਪਤਾ ਵਿਛੋੜਾ ਕਿਹਨੂੰ ਕਹਿੰਦੇ ਹਨ ਦੀ।
ਅੱਛਾ ਜੀ।
ਉਹ ਮੈਂ ਇੱਕ ਦਿਨ ਸੋਚਿਆ, ਮੈਂ ਕਿਹਾ ਵੀ ਕਈ ਵਾਰੀ ਕੋਈ ਸੇਵਾ ਵੀ ਹੋ ਜਾਂਦੀ ਆ ਆਸ਼ਕ ਭਾਈਆਂ ਭਾਜੀ ਦੀ, ਤੇ ਵੀ ਇਕੱਲੇ ਦਿਲ ਟੁੱਟਣ ਦੀ ਲਿਖ ਦਿੰਦੇ ਆ, ਬਈ ਸੇਵਾ ਹੋਈ ਦਾ ਵੀ ਲਿਖਦਾ ਕਰਨਾ ਹਨਾ।
ਹਾਂਜੀ। ਅੱਛਾ ਜੀ, ਅੱਛਾ।
ਤੇ ਉਹ ਫਿਰ ਮੈਂ ਮੁੰਡਾ ਕੁੜੀ ਮੁੰਡੇ ਨੂੰ ਕਹਿੰਦੀ ਹੈ, ਉਸੇ ਗਾਣੇ ਦੀ ਜਿਹੜੀ ਤਰਜ਼ ਹੈ, ਕਹਿੰਦੀ ਹਾਏ ਗਧਿਆਂ ਵਰਗਿਆ ਸੱਜਣਾ ਵੇ ਤੈਥੋਂ ਕੀ ਪਰਦੇ ਨੇ, ਸਾਡੇ ਘਰ ਦੇ ਤੈਨੂੰ ਭੁੱਲਣ ਦੀਆਂ ਸਕੀਮਾਂ ਕਰਦੇ ਨੇ, ਹਾਏ ਘਰ ਦੇ ਤੈਨੂੰ ਘੜਨ ਦੀਆਂ ਸਕੀਮਾਂ ਕਰਦੇ ਨੇ, ਆਸ਼ਕ ਬਿਨ ਛਿੱਤਰਾਂ ਦੇ ਦੱਸ ਕਦ ਬਹਿੰਦੇ ਹਾਣ ਦੀਏ, ਹੁਣ ਲੱਗ ਜੂ ਪਤਾ ਫੌੜੇ ਕਿਹਦੇ ਪੈਂਦੇ ਹਾਣ ਦੀਏ, ਹਾਏ ਲੱਗ ਜੂ ਪਤਾ ਫੌੜਾ ਕਿਹਨੂੰ ਕਹਿੰਦੇ ਹਾਣ ਦੀਏ।
ਹੂੰ। ਕਹਿੰਦੇ ਹਾਂ ਜੀ।
ਕਿਉਂਕਿ ਵਿੱਚ ਨਿਚਲੇ ਟੇਕੇ ਬੈਠਣ ਵਾਲੇ ਨਹੀਂ ਨਾ ਹੁੰਦੇ, ਉਹ ਤਾਂ ਕਰਕੇ। ਹਾਂਜੀ
ਸੋ ਬਹੁਤ ਵਧੀਆ ਬਾਈ ਜੀ। ਤੇ ਕੁਝ ਹੋਰ ਨਵੇਂ ਹੁਣ ਕੋਈ ਟਰੈਕ ਕਰ ਰਹੇ ਹੋ ਆਪਣੀ ਆਵਾਜ਼ ਦੇ ਵਿੱਚ, ਜਾਂ ਤੁਹਾਡੇ ਕੋਈ ਹੋਰ ਗੀਤ ਗਾਇਕ ਜਿਹੜੇ ਆਪਣੇ ਕਲਾਕਾਰ ਭਾਈ ਉਹ ਤੁਹਾਡੇ ਗੀਤਾਂ ਨੂੰ ਰਿਕਾਰਡ ਕਰ ਰਹੇ ਨੇ?
ਹਾਂਜੀ ਹਾਂਜੀ ਬਾਈ ਜੀ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਲੈ ਕੇ ਆ ਰਹੇ ਹਾਂ ਹੋਰ ਸਿੰਗਰਾਂ ਦੀਆਂ ਆਵਾਜ਼ਾਂ ਵਿੱਚ ਵੀ ਤੇ ਆਪਦੀ ਆਵਾਜ਼ ਵਿੱਚ ਵੀ ਲੈ ਕੇ ਆਵਾਂਗੇ ਆਪਾਂ Song ਠੇਕਿਆਂ ਤੇ ਕੱਟ ਮਿੱਤਰਾਂ।
ਹਾਂਜੀ।
ਹਾਂਜੀ।
ਅੱਛਾ, ਤੇ ਜਿੱਦਾਂ ਕਿ ਇਹ ਅੱਜ ਕੱਲ੍ਹ ਦੀ ਗਾਇਕੀ ਆ, ਸੋ ਤੁਸੀਂ ਉਸ ਨੂੰ ਹੀ ਅਪਣਾਉਂਦੇ ਹੋ ਵੀ ਪੱਛਮੀ ਸੱਭਿਆਚਾਰ ਨੂੰ ਲੈ ਕੇ, ਜਾਂ ਤੁਸੀਂ ਜਿਹੜੀ ਆਪਣੀ ਪਿਛੋਕੜ ਕਹਿ ਦਈਏ ਜਾਂ ਆਪਣੀ ਪੁਰਾਤਨ ਗਾਇਕੀ ਜਿਹੜੀ ਚੱਲੀ ਆ ਰਹੀ ਆ, ਦੁਬਾਰਾ ਗਾਇਕੀ ਜਾਂ ਸੋਲੋ ਗਾਇਕੀ ਦੇ ਵਿੱਚ ਵਧੀਆ ਵਧੀਆ ਸੱਭਿਆਚਾਰ ਨਾਲ ਜੁੜੇ ਹੋਏ ਵੀ ਜਿਹੜੇ ਗੀਤ ਆ ਉਹਨਾਂ ਨੂੰ ਲੈ ਕੇ ਮਾਰਕੀਟ ਆ ਰਹੇ ਹੋ?
ਬਾਈ ਜੀ, ਜਿਹੜਾ ਚੀਜ਼ ਮੰਨ ਕੇ ਚੱਲੋ ਵੀ ਲੋਕ ਸੁਣਦੇ ਆ ਜਿਹੜੀ ਚੀਜ਼ ਨੂੰ ਹੈ ਨਾ, ਉਹੀ ਚੀਜ਼ ਆਪਾਂ ਨੂੰ ਕਰਨੀ ਪੈਂਦੀ ਹੈ ਹਰ ਇੱਕ ਸਿੰਗਰ ਨੂੰ।
ਹਾਂਜੀ।
ਜੇ ਹੁਣ ਆਪਾਂ ਕਹੀਏ ਵੀ ਆਪਾਂ ਸੱਭਿਆਚਾਰ ਜਾਂ ਪਹਿਲਾਂ ਵਾਲੇ ਸਿਸਟਮ ਦੇ ਗਾਣੇ ਕਰੀਏ ਨਾ, ਤਾਂ ਉਹਨਾਂ ਨੂੰ ਅੱਜ ਕੱਲ੍ਹ ਦਾ ਯੂਥ ਸੁਣਦਾ ਨਹੀਂ, ਗੱਲ ਇਹ ਵੀ ਹੈ ਨਾ। ਅਤੇ ਦੂਸਰੀ ਗੱਲ ਵੀ ਇਹ ਤਾਂ ਲੋਕਾਂ ਦੇ ਵਿੱਚ ਬਾਈ ਜੀ ਸੋਚ ਗਲਤ ਹੁੰਦੀ ਹੈ ਨਾ। ਅਤੇ ਕਾਰਨ ਕੀ ਹੈ, ਗਾਇਕੀ ਤਾਂ ਨਾ ਇੱਕ ਮੰਨ ਕੇ ਚੱਲੋ ਮਨੋਰੰਜਨ ਦਾ ਹਿੱਸਾ ਹੈ ਨਾ।
ਸਾਧਨ, ਹਾਂਜੀ ਹਾਂਜੀ,
ਜੇ ਆਪਾਂ ਸੋਚੀਏ ਤਾਂ ਕਾਲਜਾਂ ਵਾਲੇ ਜਾਂ ਬੈਲੀ ਟਾਈਪ ਗਾਣੇ ਤਾਂ ਪਹਿਲਾਂ ਸਦੀਕ ਹੋਰਾਂ ਨੇ, ਚਮਕੀਲੇ ਹੋਰਾਂ ਨੇ ਵੀ ਗਾਏ ਸੀ ਹੈ ਨਾ।
ਹਾਂਜੀ।
ਪਰ ਹੁਣ ਕਹਿ ਦਿੰਦੇ ਆ ਵੀ ਅੱਗੇ ਸਿੰਗਰ ਪ੍ਰਮੋਟ ਕਰਦੇ ਆ ਹਥਿਆਰਾਂ ਨੂੰ ਹੈ ਨਾ। ਅਤੇ ਉਹ ਤਾਂ ਬਾਈ ਜੀ ਬੰਦੇ 'ਤੇ ਸੁਣਨ ਵਾਲੇ 'ਤੇ ਡਿਪੈਂਡ ਹੈ ਹੈ ਨਾ। ਅਤੇ ਵੀ ਹਾਂ ਹਾਂ, ਅਤੇ ਜਾਂ ਕੋਈ ਆਪਦੇ ਹਾਲਾਤ ਮੁਤਾਬਕ ਹਥਿਆਰ ਚੱਕਦਾ ਅਤੇ ਕੋਈ ਸਿੰਗਰ ਦੇ ਆਖੇ ਨਹੀਂ ਚੱਕਦਾ।
ਉਹ ਕਿਹੜੇ ਪਾਸੇ ਨਾਲ ਨਜ਼ਰੀਏ ਨਾਲ ਦੇਖਦਾ, ਕਿਸ ਨਜ਼ਰੀਏ ਨਾਲ?
ਅਗਲੇ ਨੂੰ ਪਤਾ ਹੁੰਦਾ ਹਥਿਆਰ ਚੱਕਣ ਵਾਲੇ ਨੂੰ ਵੀ ਪਿੱਛੇ ਇਹ ਹਥਿਆਰ ਚੱਕਿਆ ਤਾਂ ਮੇਰੇ ਘਰ ਦੀ ਵੀ ਬਰਬਾਦੀ ਹੈ ਜਾਂ ਕੋਈ ਮੇਰਾ ਪੈਸਾ ਟਕਾ ਵੀ ਲਵਾਊਗਾ ਹੈ ਨਾ, ਅਤੇ ਜਾਂ ਮੈਨੂੰ ਇਸ ਸਮੱਸਿਆ ਦੇ ਵਿੱਚ ਵੀ ਪਾਊਗਾ।
ਹਾਂਜੀ ਹਾਂਜੀ ਹਾਂਜੀ। ਪਾਊਗਾ।
ਅਤੇ ਐਡਾ ਤਾਂ ਕੋਈ ਪਾਗਲ ਹੈ ਨਹੀਂ ਬਾਈ ਹੈ ਨਾ ਵੀ ਕਿਸੇ ਦੇ ਮਗਰ ਲੱਗ ਕੇ ਜਾਂ ਗਾਣਾ ਸੁਣ ਕੇ ਕੋਈ ਵੈਲੀ ਬਣ ਜਾਂਦਾ।
ਹਾਂਜੀ
ਅਤੇ ਇਹ ਤਾਂ ਗੱਲਾਂ ਗਲਤ ਨੇ। ਮੈਂ ਸੁਣਦਾ ਵੀ ਬਾਈ ਜੀ ਗਾਣੇ ਉਹੀ ਆ ਵੀ ਜਿਹੜੇ ਵਧੀਆ ਲੱਗਦੇ ਆ, ਯਾਨੀ ਕਿ ਜਿਵੇਂ ਹੁਣ ਸਿੱਧੂ ਮੂਸੇਵਾਲਾ ਬਾਈ ਹੈ ਨਾ, ਅਤੇ ਆਰਨੇਤ ਵਰਗੇ, ਜੋ ਵੀ ਗਾਣਾ ਪਸੰਦ ਆਵੇ ਵਧੀਆ ਉਹ ਸੁਣਦੇ ਆ, ਸਿੰਗਰ ਬੇਸ਼ੱਕ ਕੋਈ ਹੋਵੇ ਨਾ।
ਹਾਂਜੀ ਹਾਂਜੀ ਹਾਂਜੀ
ਅਤੇ ਲਿਖਦੇ ਵੀ ਬਾਈ ਜੀ ਆਪਾਂ ਮੰਨਿਆ ਹਰ ਪ੍ਰਕਾਰ ਦੀ ਚੀਜ਼ ਹੀ ਲਿਖਦੇ ਹਾਂ ਅਤੇ ਹਰ ਪ੍ਰਕਾਰ ਦੀ ਗਾਈ ਦੀ ਹੈ, ਜਿੱਦਾਂ ਦਾ ਅੱਜ ਕੱਲ੍ਹ ਯੂਥ ਚਾਹੁੰਦਾ ਹੈ ਨਾ, ਅਤੇ ਜਾਂ ਕੋਈ ਆਪਾਂ ਨੂੰ ਆਪ ਨੂੰ ਸਟੋਰੀ ਵਧੀਆ ਲੱਗਦੀ ਹੈ ਉਹੋ ਜਿਹੀ ਚੀਜ਼ ਹੈ।
ਹਾਂਜੀ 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 ਹਾਂਜੀ।
ਹਾਂਜੀ, ਬਸ ਇਹੀ ਆਪਣਾ ਵਿਚਾਰ ਹੈ ਜਿਹੜਾ ਗਾਣਾ ਦਾ।
ਸੋ ਜਿਹੜਾ ਤੁਸੀਂ ਨਵਾਂ ਗਾਣਾ ਕਰ ਰਹੇ ਹੋ ਤੁਸੀਂ ਆਪਣਾ ਜਲਦ ਆਉਣ ਵਾਲਾ ਜਿਹੜਾ, ਉਹਦੇ ਕੁਝ ਬੋਲ ਸੁਣਾ ਦੋਗੇ?
ਹਾਂਜੀ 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 ਹਾਂਜੀ, ਉਹਦੇ ਬੋਲ ਹੈ, ਕਹਿੰਦੀ ਮੇਰੀ ਇੱਕ ਗੱਲ ਢੋਲਣਾ ਤੂੰ ਸੁਣ ਵੇ, ਸ਼ਰਾਬ ਵਿੱਚ ਇਹੋ ਜਿਹਾ ਕੀ ਗੁਣ ਵੇ, ਵੀ ਮੈਨੂੰ ਸੱਚ ਦੱਸ ਮਿੱਤਰਾ, ਹੁੰਦਾ ਲੀਡਰਾਂ ਦੀ ਰੈਲੀ ਜਿੰਨਾ ਕਾਸ ਤੋਂ ਵੀ ਠੇਕਿਆਂ ਤੇ ਇਕੱਠ ਮਿੱਤਰਾ। ਕਹਿੰਦਾ ਜਦੋਂ ਦੋ ਦੋ ਪੈਗ ਬਿੱਲੋ ਲਾਉਣ ਨਹੀਂ, ਫਿਰ ਪੀ ਕੇ ਮੁੱਖ ਮੰਤਰੀ ਕਹਾਉਣ ਨਹੀਂ, ਤੇ ਲੱਗ ਜਾਂਦੀ ਪੌਣ ਬੱਲੀਏ, ਕਈ ਥੱਕੇ ਤੇ ਕਈਆਂ ਦੇ ਹੁੰਦੀ ਟੈਨਸ਼ਨ ਨਹੀਂ ਆਥਣੇ ਜਿਹੇ ਆਉਣ ਬੱਲੀਏ।
ਕਿਆ ਬਾਤ ਹੈ।
ਹਾਂਜੀ
ਨਹੀਂ ਵਧੀਆ ਜੀ, ਇਹ ਵੀ ਇੱਕ ਸੱਚਾਈ ਆ ਸਾਡੀ ਤੇ ਇਹਦੇ ਵਿੱਚ ਵੀ ਇੱਕ ਸੰਦੇਸ਼ ਆ ਵੀ ਜਿਹੜਾ ਜਿੱਦਾਂ ਕਿ ਜਿੱਦੇ ਹਾਨੀਕਾਰਕ ਤੇ ਲਿਖਿਆ ਹੁੰਦਾ ਪਰ ਫਿਰ ਵੀ ਪੀਂਦੇ ਆ।
ਹਾਂਜੀ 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 ਪੀਂਦੇ ਆ।
ਹਾਂ, ਇੱਕ ਤੁਹਾਡਾ ਇਦਾਂ ਦਾ ਵੀ ਕੁਛ ਸੀਗਾ।
ਹਾਂਜੀ ਹਾਂਜੀ
ਹਾਂ, ਤੇ ਉਹ ਗਾਣੇ ਦੇ ਦੋ ਕੁ ਬੋਲ ਸੁਣਾ ਦਿਓ ਗੁਣਗੁਣਾ ਕੇ।
ਹਾਂਜੀ, ਸੁਣਾ ਦਿੰਦਾ ਜੀ। ਉਹ ਕਹਿੰਦਾ ਉੱਤੇ ਹਾਨੀਕਾਰਕ ਲਿਖਿਆ ਨਹੀਂ ਤਾਂ ਵੀ ਪੀਣੀ ਪੈਂਦੀ ਹੈ।
ਹਾਂਜੀ
ਕਹਿਣ ਦਾ ਮਤਲਬ ਉਹ ਕਹਿੰਦਾ ਵੀ ਪਤਾ ਵੀ ਸਿਹਤ ਨੂੰ ਖਰਾਬ ਕਰਦੀ ਹੈ, ਪਰ ਥਕੇਵੇਂ ਵਾਸਤੇ ਕੋਈ ਟੈਨਸ਼ਨ ਵਾਸਤੇ ਪੀਣੀ ਪੈਂਦੀ ਹੈ, ਵੀ ਚੱਲ ਰਾਤ ਲੰਘ ਜਾਂਦੇ ਹਨ।
ਹਾਂਜੀ।
ਹਾਂਜੀ
ਚਲੋ ਬਹੁਤ ਵਧੀਆ ਬਾਈ ਜੀ। ਅੱਛਾ, ਤੁਹਾਡਾ ਇਸ ਲਾਈਨ ਦੇ ਵਿੱਚ ਆਏ ਤੁਸੀਂ ਇੱਕ ਅਲੱਗ ਤਰ੍ਹਾਂ ਤੋਂ, ਕਿਉਂਕਿ ਤੁਹਾਡੇ ਖਾਨਦਾਨ ਵਿੱਚ ਕੋਈ ਇਦਾਂ ਦਾ ਨਹੀਂ ਸੀ, ਪਰ ਤੁਸੀਂ ਫਿਰ ਵੀ ਇਸ ਲਾਈਨ ਦੇ ਵਿੱਚ ਆਏ, ਕੁਛ ਔਕੜਾਂ ਵੀ ਆਈਆਂ, ਤੁਹਾਨੂੰ ਘਰਦਿਆਂ ਨੇ ਵਰਜਿਆ, ਰੋਕਿਆ ਤੁਹਾਨੂੰ ਇਸ ਕੰਮ ਤੋਂ?
ਹਾਂਜੀ ਨਾ ਜੀ। ਘਰ ਦਾ ਹੀ ਮੰਨ ਕੇ ਲਓ ਬਜ਼ੁਰਗ ਪੁਰਾਣੇ ਤਾਂ ਕਹਿ ਹੀ ਦਿੰਦੇ ਸੀਗੇ ਦਾਦਾ ਜੀ ਉਹ ਤਾਂ ਵੀ ਇਹਦਾ ਕੰਜਰਾਂ ਵਾਲਾ ਕੰਮ ਹੈ ਨਾ।
ਹੁਣ ਜਦੋਂ ਚੱਲੇ ਸੀਗੇ ਧਰਮਪ੍ਰੀਤ ਨੂੰ ਸੁਣ ਕੇ।
ਹਾਂਜੀ ਹਾਂਜੀ।
ਅਤੇ ਖੈਰ ਮੇਰੇ ਪਿਤਾ ਜੀ ਉਹ ਨਹੀਂ ਕਿਸੇ ਕੰਮ 'ਚ ਹਿੱਸਾ ਲੈਂਦੇ ਸੀਗੇ।
ਹਾਂਜੀ।
ਉਹ ਕਹਿੰਦੇ ਸੀ ਵੀ ਤੁਹਾਡੀ ਜ਼ਿੰਦਗੀ ਆ, ਆਜ਼ਾਦ ਹੈ, ਜਿਵੇਂ ਮਰਜ਼ੀ ਜੀਓ, ਹੈ ਨਾ। ਅਤੇ ਬਾਕੀ ਉਹ ਕਹਿ ਵੀ ਦਿੰਦੇ ਸੀਗੇ ਵੀ ਇਹਦਾ ਤੁਹਾਡਾ ਕੰਮ ਹੈ, ਅਸੀਂ ਤਾਂ ਜਿਹੜਾ ਤੁਹਾਡਾ ਤੁਹਾਨੂੰ ਦੇ ਤਾ ਕੁਛ ਠੀਕ ਹੈ, ਇਹਨੂੰ ਸੰਭਾਲਣਾ ਜਾਂ ਇਹਨੂੰ ਅੱਗੇ ਵਧਾਉਣਾ ਇਹ ਤੁਹਾਡੀ ਮਰਜ਼ੀ ਹੈ ਨਾ।
ਹਾਂਜੀ ਹਾਂਜੀ।
ਅਤੇ ਔਕੜਾਂ ਤਾਂ ਬਾਈ ਫਿਰ ਹਰੇਕ ਕੰਮ ਦੇ ਵਿੱਚ ਆਉਂਦੀਆਂ ਕੇਰਾਂ ਤਾਂ, ਹੈ ਨਾ, ਕਿਉਂਕਿ ਅਣਜਾਣ ਆਪਣੇ 'ਚ ਆਪਾਂ ਪੈਸਾ ਟੱਕਾ ਵੀ ਵੱਧ ਲਾ ਦਿੰਦੇ ਹਾਂ ਕਈ ਵਾਰੀ ਹਰੇਕ ਚੀਜ਼ 'ਤੇ।
ਹਾਂ, ਇਹ ਤਾਂ ਹੈ। ਹਾਂਜੀ।
ਅਤੇ ਵੀ ਐਂ ਹੁੰਦਾ ਵੀ ਚਲੋ ਜਿਹੜੀ ਲਗਨ ਫੜੀ ਹੈ ਕਿਤੇ ਨਾ ਕਿਤੇ ਜਾ ਕੇ ਮਿਹਨਤ ਫਲ ਦੇ ਜਾਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ।
ਹਾਂ, ਇਹੀ ਵਿਚਾਰ ਹੈ ਬਾਈ।
ਅੱਛਾ, ਤੁਹਾਡਾ ਇਸ ਲਾਈਨ ਦੇ ਵਿੱਚ ਤੁਹਾਡੇ ਯਾਰ ਮਿੱਤਰ ਹੈ, ਤੁਹਾਡੇ ਦੋਸਤ, ਉਹਨਾਂ ਨੇ ਕੋਈ ਹੈਲਪ ਕਰੀ, ਤੁਹਾਡਾ ਸਹਿਯੋਗ ਵੀ ਕਰਿਆ, ਤੁਹਾਡਾ ਸਾਥ ਵੀ ਦਿੱਤਾ ਵੀ ਇਸ ਤਰ੍ਹਾਂ ਕਰੋ ਜੀ ਤੁਸੀਂ, ਇੱਦਾਂ ਕਰਕੇ ਆਪਾਂ ਐਂ ਅੱਗੇ ਵਧਾਂਗੇ ਜਾਂ ਇੱਦਾਂ ਹੋਵੇਗਾ?
ਹਾਂਜੀ ਹਾਂਜੀ, ਯਾਰ ਦੋਸਤ ਤਾਂ ਸਾਰੇ ਖੈਰ ਵਧੀਆ ਸਾਥ ਹੀ ਦਿੱਤੇ ਆ, ਜਿਵੇਂ ਮਿੱਤਰ ਪਿਆਰੇ ਆ।
ਹਾਂਜੀ।
ਅਤੇ ਮਿਊਜ਼ਿਕ ਡਾਇਰੈਕਟਰ ਵੀ ਯਾਰ ਦੋਸਤ ਸਾਰੇ ਬਾਈ ਮਿਊਜ਼ਿਕ ਅੰਪਾਇਰ ਵਰਗੇ ਹੈ ਨਾ, ਅਤੇ ਸਾਰਿਆਂ ਨੇ ਸਾਥ ਹੀ ਦਿੱਤਾ ਇਸ ਕੰਮ ਦੇ ਵਿੱਚ।
ਹਾਂਜੀ ਹਾਂਜੀ।
ਬਸ ਥੋੜ੍ਹਾ ਜਿਹਾ ਕਦੇ ਕਦੇ ਸ਼ੌਂਕ ਘਟਾ ਜਾਂਦਾ ਮੈਂ ਆਪਦਾ ਹੀ, ਸੁਭਾਅ ਇਹੋ ਜਿਹਾ ਵੀ ਕਦੇ ਕਦੇ ਇੱਧਰ ਛੱਡ ਜਾਂਦੇ ਲਾਈਨ ਨੂੰ, ਕਦੇ ਕਦੇ ਲੱਗ ਜਾਂਦੇ, ਬਸ ਇਹ ਗੱਲ ਹੈ।
ਹਾਂਜੀ।
ਅਤੇ ਹੁਣ ਬਸ ਸੋਚਿਆ ਵੀ ਇੱਕ ਵਾਰੀ ਇਹਦੇ 'ਤੇ ਪੂਰਾ ਜ਼ੋਰ ਲਾਵਾਂਗੇ, ਹੈ ਨਾ।
ਰੈਗੂਲਰ ਕੰਮ ਕਰਨਾ ਹੁਣ ਪੂਰਾ।
ਹਾਂ, ਬਸ ਇਹੀ ਸੋਚਿਆ ਵੀ ਕੀ ਕੀ ਹੈ, ਪਰਮਾਤਮਾ ਸੰਦੇਸ਼ ਦਿੰਦਾ ਨਾ ਵੀ ਇਸ ਚੀਜ਼ ਨੂੰ ਕਰੋ, ਹੈ ਨਾ, ਅਤੇ ਵੀ ਇਹਨੂੰ ਆਪਾਂ ਕਰਨੀ ਚਾਹੀਦੀ ਹੈ ਜੇ ਆਪਾਂ ਨੂੰ ਕੋਈ ਕਲਾ ਮਿਲੀ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਤੇ ਉਹਨੂੰ
ਅਤੇ ਜੇ ਹੁਣ ਆਪਾਂ ਘਰੇ ਲੁਕੋਈ ਰੱਖਾਂਗੇ ਤਾਂ ਕਿਸੇ ਨੂੰ ਪਤਾ ਨਹੀਂ ਲੱਗਣਾ ਇਹਦਾ, ਅਤੇ ਜੇ ਆਪਾਂ ਇਹਨੂੰ ਲਿਆਵਾਂਗੇ ਤਾਂ ਅੱਗੇ ਫਲ ਆਉਣਾ ਤਾਂ ਮਾਲਕ ਦੀ ਮਰਜ਼ੀ ਹੈ, ਅਤੇ ਪਰ ਆਪਾਂ ਉਹਨੂੰ ਲੋਕਾਂ ਦੇ ਰੂਬਰੂ ਕਰੀਏ, ਹੈ ਨਾ।
ਨਹੀਂ ਪਤਾ ਲੱਗਣਾ। ਜ਼ਰੂਰ ਕਰੀਏ।
ਹਾਂਜੀ ਹਾਂਜੀ, ਅਤੇ ਅੱਗੇ ਤੋਂ ਬਸ ਪੂਰਾ ਜ਼ੋਰ ਦੇ ਕੇ ਲਿਆਵਾਂਗੇ ਇਹਨੂੰ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ।
ਅੱਛਾ, ਕੋਈ ਆਪਣੇ ਜਿਹੜੇ ਨਵੇਂ ਗੀਤਕਾਰ ਆਉਂਦੇ ਆ ਜਾਂ ਗਾਇਕ ਆਉਂਦੇ ਆ, ਉਹਨਾਂ ਨੂੰ ਕੋਈ ਸਿੱਖਿਆ ਵੀ ਕੋਈ ਕਹਿਣਾ ਚਾਹੋਗੇ ਕੁਛ?
ਕਹਿਣਾ ਤਾਂ ਬਾਈ ਆਪਾਂ ਕੁਛ ਨਹੀਂ ਚਾਹੁੰਦੇ, ਕਿਉਂਕਿ ਅੱਜ ਕੱਲ੍ਹ ਹਰ ਇੱਕ ਬੰਦਾ ਸਿਆਣਾ ਆਪਦੀ ਸੋਚ ਮੁਤਾਬਕ, ਅਤੇ ਬਸ ਆਪਾਂ ਤਾਂ ਸੁਣਨ ਵਾਲਿਆਂ ਨੂੰ, ਸਰੋਤਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਇੱਕ ਤਾਂ ਚੰਗੀ ਚੀਜ਼ ਸੁਣੋ, ਹੈ ਨਾ, ਅਤੇ ਲਿਖਣ ਵਾਲਿਆਂ ਨੂੰ ਵੀ ਬਸ ਇਹੀ ਹੈ ਬੇਨਤੀ ਹੈ ਵੀ ਚੰਗਾ ਲਿਖੋ ਥੋੜ੍ਹਾ ਜਿਹਾ।
ਹਾਂਜੀ। ਵਧੀਆ ਲਿਖੋ, ਹਾਂ।
ਹਾਂ, ਥੋੜ੍ਹਾ ਜ਼ਿਆਦਾ ਓਵਰ ਹੋ ਜਾਂਦਾ ਕਈ ਵਾਰੀ, ਹੈ ਨਾ, ਜਿਵੇਂ ਸ਼ਬਦ ਪਾਉਣ ਲੱਗ ਗਏ, ਤੁਹਾਡਾ ਪ੍ਰਾਹੁਣਾ ਆ ਗਿਆ, ਫਲਾਨਾ ਢਿਮਕਾ, ਹੈ ਨਾ, ਵੀ ਜਿਵੇਂ ਪੰਜਾਬੀ 'ਚ ਹੀ ਗਾਲਾਂ ਦੇਣ ਲੱਗ ਗਏ, ਕਹਿਣ ਦਾ ਭਾਵ ਵੀ ਉਹੋ ਜਿਹੀ ਚੀਜ਼ ਤੋਂ ਥੋੜ੍ਹਾ ਪਰਹੇਜ਼ ਹੈ ਨਾ।
ਹਾਂਜੀ। ਹਾਂਜੀ। ਪਰਹੇਜ਼ ਕਰੋ, ਹਾਂਜੀ।
ਹਾਂ, ਕਿਉਂ ਕਈ ਗਾਣੇ ਦੇਖਣਾ ਜਾਂ ਪੰਜਾਬੀ ਦੇ ਵਿੱਚ ਹੀ ਗਾਲਾਂ ਹੈ, ਹੈ ਨਾ, ਅਤੇ ਉਹ ਚੀਜ਼ ਥੋੜ੍ਹੀ ਜਿਹੀ ਗਲਤ ਹੋ ਜਾਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਅਤੇ ਵੀ ਐਂ ਵੀ ਵਧੀਆ ਗਾਓ ਅਤੇ ਵਧੀਆ ਲਿਖੋ, ਕੋਈ ਚੱਕਰ ਨਹੀਂ। ਅਤੇ ਬਾਕੀ ਸੌਂਗ ਤਾਂ ਮਨੋਰੰਜਨ ਵਾਸਤੇ ਹੁੰਦਾ ਬਈ, ਹੈ ਨਾ, ਅਤੇ ਇਹਨੂੰ ਐਂ ਸੀਰੀਅਸ ਨਹੀਂ ਲੈਣਾ ਚਾਹੀਦਾ ਜੇ ਕੋਈ ਲੈਂਦਾ ਤਾਂ।
ਹਾਂਜੀ।
ਅਤੇ ਇਹ ਮਨੋਰੰਜਨ ਵਾਸਤੇ ਨੇ, ਇੱਦਾਂ ਨਹੀਂ ਹੈਗਾ ਵੀ ਕੋਈ ਹਥਿਆਰ ਵਾਲਾ ਸੌਂਗ ਹੈ ਜਾਂ ਉਹ ਕੋਈ ਬੰਦੇ ਨੂੰ ਬਦਮਾਸ਼ ਬਣਾਉਂਦਾ।
ਵੀ ਤੁਹਾਨੂੰ ਹਥਿਆਰ ਚੱਕਣ ਲਈ ਕਹਿੰਦਾ।
ਨਾ ਨਾ, ਹਾਂ, ਉਹ ਕਿਹੜਾ ਕਹਿੰਦਾ ਹੁੰਦਾ, ਕਹਿੰਦਾ ਤਾਂ ਕੋਈ ਲੜਨ ਵਾਸਤੇ ਵੀ ਨਹੀਂ ਹੁੰਦਾ ਬਈ, ਹੈ ਨਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਉਹ ਜਿਹਨੇ ਲੜਨਾ ਉਹਦਾ ਬਿਨਾਂ ਸੌਂਗ ਸੁਣੇ ਤੋਂ ਵੀ ਲੜ ਪਊਗਾ।
ਲੜ ਪਊਗਾ। ਹਾਂਜੀ ਹਾਂਜੀ।
ਹਾਂ, ਬਸ ਇਹੀ ਹੈ। ਅਤੇ ਇੱਕ ਬਸ ਇੰਨਾ ਵੀ ਨੌਜਵਾਨ ਪੀੜ੍ਹੀ ਹੈ ਜਿਹੜੀ ਬਸ ਨਸ਼ਿਆਂ ਤੋਂ ਪਰਹੇਜ਼ ਰਹੇ, ਹੈ ਨਾ, ਅਤੇ ਜੇ ਜਿੱਧਰ ਵੀ ਲਗਨ ਲੱਗਦਾ ਤਾਂ ਉੱਧਰ ਲਾਓ, ਹੈ ਨਾ।
ਹਾਂਜੀ। ਹਾਂਜੀ।
ਅਤੇ ਬਾਕੀ ਗਾਣੇ ਇੱਕ ਮਨੋਰੰਜਨ ਦਾ ਸਾਧਨ ਨੇ ਬਾਈ ਜੀ, ਇਹ ਵੀ ਇੱਕ ਸਹਾਰਾ ਦਿੰਦੇ ਆ ਬੰਦੇ ਨੂੰ। ਕਈ ਵਾਰੀ ਬੰਦਾ ਕੋਈ ਟੁੱਟਿਆ ਬੰਦਾ ਹੈ, ਉਹਨੂੰ ਗਾਣੇ ਸਹਾਰਾ ਦਿੰਦੇ ਆ, ਹੈ ਨਾ।
ਤੇ ਮੈਂ ਚਾਹੁੰਦਾ ਹੁੰਦਾ ਵੀ ਉਹ ਵਿੱਚ ਲੋਕਾਂ ਨੇ ਇੰਟਰਵਿਊ ਵੀ ਦਿੱਤੀ ਹੈ ਖੈਰ, ਮੈਂ ਵੀ ਸੋਚਦਾ ਹੁੰਦਾ ਵੀ ਜੇ ਕੋਈ ਬੰਦਾ ਕਿਸੇ ਵਪਾਰ ਵਿੱਚੋਂ ਲੋਸ ਖਾਂਦਾ ਜਾਂ ਕੋਈ ਟੁੱਟਿਆ ਬੈਠਾ ਹੈ ਨਾ, ਤਾਂ ਜੇ ਉਹ ਸਿੱਧੂ ਮੂਸੇਵਾਲੇ ਦੇ ਗਾਣਿਆਂ ਨੂੰ ਤੇ ਆਰਨੇਲ ਦੇ ਗਾਣਿਆਂ ਨੂੰ ਸੁਣੇ ਤਾਂ ਪੂਰੀ ਹੱਲਾਸ਼ੇਰੀ ਮਿਲਦੀ ਹੈ ਬਾਈ ਜ਼ਿੰਦਗੀ ਜਿਉਣ ਦਾ ਬੰਦੇ ਨੂੰ ਮਿਲਦਾ ਹੌਸਲਾ ਹੈ ਨਾ।
ਹਾਂਜੀ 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 ਹਾਂਜੀ
ਤੇ ਇਹੋ ਜਿਹੀ ਗੱਲ ਨਹੀਂ, ਹੌਸਲਾ ਵੀ ਦਿੰਦੇ ਆ। ਤੇ ਗਾਣਿਆਂ ਨੂੰ ਤਾਂ ਕੋਈ ਵੀ ਚੀਜ਼ ਹੈ ਬਾਈ ਜੀ, ਦਿਮਾਗ ਨੂੰ ਕਿਸੇ ਪਾਸੇ ਲੈ ਜਾਓ, ਉਸੇ ਪਾਸੇ ਇਹਨੇ ਕੰਮ ਕਰਨਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਬਸ ਇਹੀ ਵਿਚਾਰ ਹੈ, ਸਾਰਿਆਂ ਨੂੰ ਇਹੀ ਮੈਸੇਜ ਹੈ ਵੀ ਇੱਕ ਤਾਂ ਵਧੀਆ ਲਿਖੋ ਤੇ ਵਧੀਆ ਗਾਓ ਹੈ ਨਾ।
ਵਧੀਆ ਸੁਣੋ ਤੇ ਵਧੀਆ, ਹਾਂਜੀ।
ਹਾਂ, ਤੇ ਜ਼ਿਆਦਾ ਥੋੜ੍ਹਾ ਜਿਹਾ ਜਿਵੇਂ ਸ਼ਰੇਆਮ ਪੁੱਠਾ ਬੋਲਣਾ ਥੋੜ੍ਹਾ ਗਲਤ ਹੋ ਜਾਂਦਾ।
ਉਹ ਗਲਤ ਹੈ।
ਹਾਂ, ਉਹ ਦੇਖਣ ਵਾਲੇ ਨੂੰ ਜਾਂ ਸੁਣਨ ਵਾਲੇ ਨੂੰ ਭੈੜਾ ਲੱਗਦਾ। ਤੇ ਬਾਕੀ ਕੋਈ ਨਹੀਂ, ਆਪੋ ਆਪਣਾ ਮਨੋਰੰਜਨ ਆ ਬਾਈ ਹੈ ਨਾ। ਤੇ ਇੱਕ ਗਾਉਣਾ ਲਿਖਣਾ ਤਾਂ ਬਾਈ ਜੀ ਦੌਰ ਦੇ ਹਿਸਾਬ ਨਾਲ ਪੈਂਦਾ ਵੀ ਹੁਣ ਕੀ ਸੁਣ ਰਹੇ ਆ ਲੋਕ ਅੱਜ ਕੱਲ੍ਹ ਹੈ ਨਾ।
ਹਾਂਜੀ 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 ਹਾਂਜੀ।
ਤੇ ਇਹ ਗੱਲ ਆ ਬਾਈ ਜੀ।
ਚਲੋ ਹਾਂਜੀ ਬਾਈ ਜੀ, ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ ਸ਼ੁਭ ਇੱਛਾਵਾਂ।
ਹਾਂਜੀ ਬਾਈ ਜੀ।
ਤੁਹਾਡਾ ਜਿਹੜਾ ਵੀ ਟਰੈਕ ਆਵੇ ਵਧੀਆ ਪੱਧਰ ਤੇ ਹੋਵੇ ਤੇ ਵਧੀਆ ਉਹਨੂੰ ਭਰਵਾਂ ਹੰਗਾਰਾ ਮਿਲੇ।
ਹਾਂਜੀ,
ਸੋ ਤੁਸੀਂ ਸਾਡੇ ਨਾਲ ਅੱਜ ਗੱਲਬਾਤ ਕਰੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਬਾਈ। ਹਾਂਜੀ, ਹਾਂ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਬਾਈ ਜੀ just punjabi ਦਾ, ਤੇ ਜਿਹੜਾ ਤੁਸੀਂ ਸਾਡੀ ਇੰਟਰਵਿਊ ਲੈਣ ਆਏ, ਤੇ ਬਹੁਤ ਬਹੁਤ ਧੰਨਵਾਦ। ਤੇ ਅਸੀਂ ਜਦੋਂ ਵੀ ਹੁਣ ਸੌਂਗ ਕਰਾਂਗੇ ਤਾਂ ਤੁਹਾਨੂੰ ਜ਼ਰੂਰ ਮੈਸੇਜ ਦੇਵਾਂਗੇ, ਤੇ ਤੁਸੀਂ ਸਾਨੂੰ ਰੂਬਰੂ ਕਰਦੇ ਰਹੋ ਤੇ ਅਸੀਂ ਤੁਹਾਡਾ ਮਨੋਰੰਜਨ ਕਰਦੇ ਰਹਾਂਗੇ।
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਜ਼ਰੂਰ ਜੀ, ਧੰਨਵਾਦ ਬਾਈ ਜੀ। ਸੋ ਦਰਸ਼ਕੋ, ਸੋ ਅਸੀਂ ਗੱਲਬਾਤ ਕਰੀ ਜੱਗੇ ਕੇ ਨਾਲ। ਸੋ ਗਾਇਕ ਤੇ ਗੀਤਕਾਰ, ਇਹਨਾਂ ਨੇ ਬਹੁਤ ਵਧੀਆ ਨਿਵੇਕਲੀਆਂ ਪੈੜਾਂ ਪਾਈਆਂ ਸੰਗੀਤਕ ਲਾਈਨ ਦੇ ਵਿੱਚ। ਸੋ ਇਸੇ ਤਰ੍ਹਾਂ ਅੱਗੇ ਵੀ ਤੁਹਾਡੇ ਨਾਲ ਨਵੇਂ ਨਵੀਆਂ ਸ਼ਖਸੀਅਤਾਂ ਦੇ ਨਾਲ ਤੁਹਾਡੀ ਰੂਬਰੂ ਕਰਾਉਂਦਾ ਰਵਾਂਗੇ। ਸੋ ਰੱਬ ਰਾਖਾ ਜੀ, ਧੰਨਵਾਦ।